ਅਸਿਸਟੈਂਟਾਂ ਤੋਂ ਕੰਮ ਸਿੱਖਦੇ ਸੀ, ਸੁਪਰਡੈਂਟਾਂ ਤੋਂ ਕੰਮ ਸਿੱਖਦੇ ਸੀ। ਮੈਂ ਕਿਹਾ ਇੱਕ ਭਾਵਨਾ ਹੁੰਦੀ ਸੀ ਕਿ ਕੰਮ ਸਿੱਖਣਾ ਹੈ। ਔਰ ਕੰਮ ਸਿੱਖਣ ਤੋਂ ਬਾਅਦ ਮੈਂ ਦੇਖਿਆ ਕਿ ਜਿਹੜੀ ਸੈਕਟਰੀਏਟ ਦੀ ਵਰਕਿੰਗ ਰਹੀ ਹੈ ਵੀ ਬੰਦੇ ਨੇ ਫਿਰ ਮਾਰ ਨਹੀਂ ਖਾਂਦਾ ਸੀ ਕਿ ਜਦੋਂ ਤੁਸੀਂ ਕੰਮ ਸਿੱਖ ਜਾਂਦੇ ਸੀ। ਅੱਜ ਕੱਲ੍ਹ ਇੱਕ ਤਾਂ ਉਹ ਕਮੀ ਆ ਰਹੀ ਹੈ। ਹਰ ਇੱਕ ਕਿਸਮ ਦਾ ਤੁਸੀਂ ਆਪਣੇ ਜਿਨ੍ਹਾਂ ਕੋਲੋਂ ਕੰਮ ਸਿੱਖਦੇ ਸੀ, ਉਹਨਾਂ ਨੂੰ ਗੁਰੂ ਸਮਝਦੇ ਸੀ ਕਿ ਇਹਨਾਂ ਨੇ ਸਾਨੂੰ ਕੰਮ ਸਿਖਾਇਆ ਜਾਂ ਇਸ ਤਰ੍ਹਾਂ ਹੋਇਆ ਹੈ, ਤੇ ਉਸ ਕਰਕੇ ਬੜਾ ਰਿਸਪੈਕਟ ਚੱਲਦਾ ਸੀ, ਬੜਾ ਤੇ ਇਕੱਠੇ ਹੋ ਕੇ ਸੰਘਰਸ਼ ਕਰਦੇ ਸੀ ਲੋਕੀ, ਔਰ ਉਹਦੇ ਰਿਜ਼ਲਟ ਵੀ ਚੰਗੇ ਆਉਂਦੇ ਸੀ, ਜਿਹੜੇ ਉਸ ਦੇ ਰਿਜ਼ਲਟ ਚੰਗੇ ਆਉਂਦੇ ਸੀ। ਹੁਣ ਤਾਂ ਦੇਖੋ ਲੋ ਹਾਲਾਤ ਕਿਹੋ ਜਿਹੇ ਨੇ ਵੀ ਤਨਖਾਹ ਨਹੀਂ ਲੋਕਾਂ ਨੂੰ ਮਿਲਦੀ। ਨੋ ਡਾਊਟ ਉਦੋਂ ਅਸੀਂ ਐਜੀਟੇਸ਼ਨ ਦੇ ਦੌਰਾਨ ਕਿਹਾ ਕਰਦੇ ਸੀ ਲੋਕਾਂ ਨੂੰ ਕਿ ਭਾਈ ਹੁਣ ਟਾਈਮ ਚੰਗਾ ਹੈ, ਹੋਰ ਹੈ, ਤੁਸੀਂ ਜਿਹੋ ਜਿਹੇ ਅਗਾਂਹ ਅਗਾਂਹ ਹਾਲਾਤ ਪੈਦਾ ਹੋ ਰਹੇ ਨੇ, ਤੁਸੀਂ ਦੇਖ ਲੈਣਾ ਕਿ ਤੁਹਾਨੂੰ ਇਹ ਡੀਏ ਹੁਣ ਤਾਂ ਆਟੋਮੈਟਿਕ ਮਿਲ ਰਹੇ ਨੇ ਆਪਾਂ ਨੂੰ, ਥੋੜ੍ਹੀ ਬਹੁਤੀ ਹਿੰਮਤ ਕਰਨ ਨਾਲ। ਸੈਕਟਰੀਏਟ ਦੇ ਵਿੱਚ ਮੈਂ ਕਿਹਾ ਅਸੀਂ ਜਿਹੜਾ ਤੁਸੀਂ ਇਹ ਲੈ ਲਓ ਕਿ ਫੀਲਡ ਦੀ ਯੂਨੀਅਨ ਤਾਂ ਛੱਡੋ, ਜਿਹੜਾ ਡੀਏ ਸੀ ਨਾ, ਡੀਏ ਤਾਂ ਅਸੀਂ ਸੈਕਟਰੀਏਟ ਵਾਲੇ ਹੀ ਨਾਅਰੇ ਮਾਰ ਕੇ ਲੈ ਲਿਆ ਕਰਦੇ ਸੀ।
ਇੰਨੀ ਤਾਕਤ।
ਹਾਂ, ਤੱਕ ਮੈਂ ਕਿਹਾ ਡੀਏ ਦੀ ਕੋਈ ਵੱਡੀ ਗੱਲ ਨਹੀਂ ਹੁੰਦੀ ਸੀ, ਥੋੜ੍ਹਾ ਬਹੁਤਾ ਡਿਲੇ ਹੋ ਗਿਆ ਜਾਂ ਕੁਝ ਵੀ ਹੋ ਗਿਆ, ਡੀਏ ਮਿਲ ਜਾਂਦਾ ਸੀ।
ਤੁਹਾਨੂੰ ਉਸ ਟਾਈਮ ਹੀ 35-40 ਸਾਲ ਪਹਿਲਾਂ ਇਹ ਨਜ਼ਰ ਆ ਰਿਹਾ ਸੀ ਡੀਏ ਵੀ ਖੋਹਿਆ ਜਾ ਸਕਦਾ?
ਨਜ਼ਰ ਆ ਰਿਹਾ। ਯੈਸ, ਇਹ ਗੱਲਾਂ ਹੁੰਦੀਆਂ ਸੀ ਵੀ ਇਹ ਜਿਹੜਾ ਹੈਗਾ ਇਸ ਤਰੀਕੇ ਨਾਲ ਗੱਲ ਹੋਏਗੀ, ਸਾਨੂੰ ਇਕੱਠੇ ਰਹਿਣਾ ਚਾਹੀਦਾ, ਸਾਨੂੰ ਮੂਵਮੈਂਟਾਂ ਜਿਹੜੀਆਂ ਨੇ ਉਹ ਚੱਲਣੀ ਚਾਹੀਦੀਆਂ ਨੇ। ਮੇਰੇ ਹੁਣ ਵੀ ਯਾਦ ਹੈ ਕਿ ਕੋਈ ਟਾਈਮ ਹੁੰਦਾ ਸੀ ਸੈਕਟਰੀਏਟ ਦੇ ਵਿੱਚ, ਹੁਣ ਤਾਂ ਅਕਾਊਂਟ ਦੇ ਵਿੱਚ ਤੁਹਾਡੀ ਤਨਖਾਹ ਚਲੀ ਜਾਂਦੀ ਹੈ, ਪਹਿਲਾਂ ਸਾਨੂੰ ਕੈਸ਼ ਸੈਕਸ਼ਨ ਦੇ ਥਰੂ ਤਨਖਾਹਾਂ ਮਿਲਦੀ ਸੀ। ਤੇ ਫਿਰ ਕੈਸ਼ ਸੈਕਸ਼ਨ, ਉਦੋਂ ਦਫ਼ਤਰ ਵੀ ਬਾਹਰ ਹੁੰਦੇ ਸੀ ਸੈਕਟਰੀਏਟ ਤੋਂ, 22 ਸੈਕਟਰ ਹੁੰਦੇ ਸੀ, 17 ਸੈਕਟਰ ਹੁੰਦੇ ਸੀ। ਹੁਣ ਤਾਂ ਮਿੰਨੀ ਸੈਕਟਰੀਏਟ ਬਣ ਗਿਆ, ਸਹੂਲਤਾਂ ਬੜੀ ਹੋ ਗਈ। ਉਦੋਂ ਜਿਹੜੇ ਪ੍ਰਾਈਵੇਟ ਕੋਠੀਆਂ ਦੇ ਵਿੱਚ, ਪ੍ਰਾਈਵੇਟ ਸ਼ੋਰੂਮਾਂ 'ਚ ਦਫ਼ਤਰ ਹੁੰਦੇ ਸੀ। ਮੈਂ ਕਿਹਾ ਸਾਡੀ ਥੋੜ੍ਹੀ ਤਨਖਾਹ ਲੇਟ ਹੋ ਗਈ, ਉਦੋਂ ਹੀ ਰੌਲਾ ਪੈ ਗਿਆ ਸੈਕਟਰੀਏਟ ਦੇ ਵਿੱਚ ਕਿ ਜਿਹੜੀ ਸੈਕਟਰ 22 ਦੇ ਵਿੱਚ ਜਿਹੜੀ ਸਾਡੀ ਬ੍ਰਾਂਚਾਂ ਬੈਠੀਆਂ ਐਜੂਕੇਸ਼ਨ ਦੇ ਉੱਤੇ ਤਨਖਾਹ ਨਹੀਂ ਮਿਲੀ, ਹੋਰ ਨਹੀਂ ਮਿਲੀ। ਮੈਂ ਕਿਹਾ ਉਦੋਂ ਵੀ ਸਾਡੇ ਜੁਆਇੰਟ ਸੈਕਟਰੀ ਸਾਹਿਬ ਕਹਿੰਦੇ ਯਾਰ ਬਾਰਡਰ ਤੇ ਤਨਖਾਹ ਪਹੁੰਚ ਗਈ ਹੈ, ਤੁਹਾਡੇ ਪਤਾ ਨਹੀਂ ਕੀ ਗੱਲ ਹੈ ਵੀ ਤੁਸੀਂ ਕਹਿੰਦੇ ਤਨਖਾਹ ਨਹੀਂ ਮਿਲੀ, ਵੀ ਕੀ ਹੋ ਗਿਆ। ਹੁਣ ਤੁਸੀਂ ਦੇਖ ਲਓ ਜੀ ਕੀ ਹਾਲ ਹੋ ਗਿਆ ਮੁਲਾਜ਼ਮਾਂ ਦਾ ਤੇ ਪੈਨਸ਼ਨਰਾਂ ਦਾ ਕਿ ਤਨਖਾਹ ਪਹਿਲੀ ਨੂੰ ਤਾਂ ਮਿਲਦੀ ਨਹੀਂ ਕਿਸੇ ਨੂੰ, ਈਵਨ ਡਿਸਟ੍ਰਿਕਟ ਵਾਈਜ਼ ਤਨਖਾਹ ਹੋ ਗਈ ਹੈ, ਹੋ ਗਿਆ, ਮੈਂ ਕਿਹਾ ਜ਼ਿਲ੍ਹਾਵਾਰ ਹੋ ਗਈਆਂ ਨੇ, ਕਿਸੇ ਨੂੰ ਕਦੋਂ ਮਿਲ ਰਹੀ, ਕਿਸੇ ਨੂੰ ਕਦੋਂ ਮਿਲ ਰਹੀ ਹੈ। ਤੇ ਡੀਏ ਦੇ ਬਾਰੇ ਅਸੀਂ ਭੁੱਲ ਗਏ ਹਾਂ, ਏਰੀਅਰ ਭੁੱਲ ਗਏ ਹਾਂ ਅਸੀਂ, ਉਹਦੇ ਵਾਸਤੇ ਸਾਨੂੰ ਰਿਟਾਂ ਪਾਣੀ ਪੈ ਰਹੀਆਂ ਨੇ, ਕੋਰਟ ਕੇਸ ਪਾਣੇ ਪੈ ਰਹੇ ਨੇ। ਔਰ ਫਿਰ ਸਰਕਾਰ ਸਾਨੂੰ ਅਜਿਹੀ ਮਿਲ ਗਈ ਹੈ ਜਿਹੜੀ ਕਿ ਇਹ ਨਹੀਂ ਕਹਿੰਦੀ ਕਿ ਮੁਲਾਜ਼ਮਾਂ ਦਾ ਹੱਕ ਹੈ, ਪੈਨਸ਼ਨਰ ਦਾ ਹੱਕ ਹੈ, ਇਹਨਾਂ ਨੂੰ ਡੀਏ ਅਸੀਂ ਦੇਵਾਂਗੇ, ਬਿਲਕੁਲ ਚੁੱਪ ਨੇ। ਉਹ ਤਾਂ ਸਮਕਾ ਇਹ ਕਹਿੰਦੇ ਨੇ ਹਾਂ ਹਾਂ ਇਹ ਤਾਂ ਜਿਹੜਾ ਹੈਗਾ ਬਹੁਤ ਮੋਟੀ ਤਨਖਾਹਾਂ ਲੈ ਰਹੇ ਨੇ ਜੀ, ਮੋਟੀ ਪੈਨਸ਼ਨਾਂ ਲੈ ਰਹੇ ਜੀ, ਇਹਨਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ। ਇਹ ਇਸ ਕਿਸਮ ਦੇ ਨਾਲ ਚੱਲ ਰਹੇ ਨੇ। ਲੇਕਿਨ ਇਹ ਜਿਹੜਾ ਬਹੁਤੀ ਦੇਰ ਹੁਣ ਥੋੜ੍ਹਾ ਜਿਹਾ ਕਿ ਸਖਤੀ, ਨੋ ਡਾਊਟ ਸਰਕਾਰ ਇਸ ਟਾਈਮ ਸਖਤੀ ਕਰ ਰਹੀ ਹੈ, ਲੇਕਿਨ ਜਿਹੜਾ ਆਉਣ ਵਾਲਾ ਸਮਾਂ ਹੈਗਾ ਉਹਦੇ ਵਿੱਚ ਤੁਸੀਂ ਦੇਖ ਲੈਣਾ ਮੂਵਮੈਂਟਾਂ ਬਣਨਗੀਆਂ। ਅਰੇ ਜਿਹੜਾ ਸਰਕਾਰ ਹੈ, ਜਿਹੜੀ ਪ੍ਰੈਜ਼ੈਂਟ ਸਰਕਾਰ ਹੈ, ਉਹਨੂੰ ਆਪਣਾ ਜਿਹੜਾ ਇਹ ਵੇ ਆਫ ਜਿਹੜਾ ਥਿੰਕਿੰਗ ਉਹ ਚੇਂਜ ਕਰਨਾ ਪੈਣਾ।